ਹੋ ਬਰਬਾਦ, ਹੋ ਬਰਬਾਦ। ਸਾਡਾ ਹੱਕ ਇੱਥੇ ਰੱਖ,
ਇੱਥੇ ਰੱਖ, ਇੱਥੇ ਰੱਖ।
ਸਾਡਾ ਹੱਕ ਇੱਥੇ। ਸਿੱਖਿਆ ਮੰਤਰੀ ਡਰਦਾ ਹੈ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਸਰਕਾਰਾਂ ਕਰਦੀਆਂ ਕੀ?
ਵੀਡੀਓ ਬਣਾ।
ਬਗਲੇ ਨੀਲੇ ਮੋਰ, ਇਹ ਚਾਰ ਆ ਵੀ ਚਾਰ, ਚਿੱਟੇ ਬਗਲੇ ਨੀਲੇ ਮੋਰ, ਇਹ ਚਾਰ ਆ ਵੀ ਚਾਰ। ਜਬ ਜਬ ਸੁੱਖਾ ਡਰਦਾ ਹੈ।
ਮੁਰਦਾਬਾਦ, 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 ਮੁਰਦਾਬਾਦ। ਖੋਲੇ ਟਕੇ ਸਕੂਲ ਬੰਦ, ਖੋਲੇ ਟਕੇ ਸਕੂਲ ਬੰਦ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ETT ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਿਯੁਕਤੀ ਪੱਤਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਨਿਯੁਕਤੀ ਪੱਤਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝਾੜੂ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਪੰਦਰਾਂ ਜਨਵਰੀ ਨੂੰ ETTਟੈੱਟ ਪਾਸ ਬੇਰੁਜ਼ਗਾਰ ਅਧਿਆਪਕ ਯੂਨੀਅਨ ਉਨਾਹਠ ਸੌ ਚੁਰਾਨਵੇਂ ਬੈਕਲਾੱਗ ਵੱਲੋਂ ਅ, ਸਿੱਖਿਆ ਮੰਤਰੀ ਅ, ਮਾਨਯੋਗ ਹਰਜੋਤ ਸਿੰਘ ਬੈਂਸ ਦੀ ਕੋਠੀ ਦਾ ਘਿਰਾਓ ਰੱਖਿਆ ਗਿਆ ਸੀਗਾ ਤੇ ਅ, ਜਦੋਂ ਘਿਰਾਓ ਕਰਨ ਜਾ ਰਹੇ ਸੀਗੇ ਤਾਂ ਉਸ ਤੋਂ ਪਹਿਲਾਂ ਅ, ਪ੍ਰਸ਼ਾਸਨ ਨਾਲ ਗੱਲਬਾਤ ਹੁੰਦੀ ਆ, ਮੀਟਿੰਗ ਦੀ ਗੱਲਬਾਤ ਹੁੰਦੀ ਆ ਤੇ ਜਿਹੜੀ ਮੀਟਿੰਗ ਆ ਉਹਦੇ ਉੱਪਰੋਂ ਅ, ਪ੍ਰਸ਼ਾਸਨ ਵੱਲੋਂ ਅ, ਆਨਾਕਾਨੀ ਕੀਤੀ ਜਾਂਦੀ ਆ। ਉਸ ਤੋਂ ਬਾਅਦ ਬੇਰੁਜ਼ਗਾਰ ਸਾਥੀ ਕਾਫੀ ਲੰਮਾ ਸਮਾਂ ਉਡੀਕ ਕਰਨ ਤੋਂ ਬਾਅਦ ਅ, ਜਿਹੜਾ ਨਿਰਾਸ਼ ਹੋ ਕੇ ਜੋ ਨੈ- ਆਪਣਾ ਹਾਈਵੇ ਆ ਉਹਦੇ ਵੱਲ ਵਧੇ ਤੇ ਉਸ ਹਾਈਵੇ ਦੇ ਉੱਪਰ ਜਾ ਕੇ ਜਿਹੜਾ ਆਪਣੀਆਂ ਮੰਗਾਂ ਦਾ ਅ, ਜਿਹੜਾ ਆਪਣਾ ਰੋਸ ਅ, ਰੈਲੀ ਆ ਜਾਂ ਆਪਣਾ ਰੋਸ ਆ ਉਜਾਗਰ ਕਰਨ ਲੱਗੇ। ਉਸ ਤੋਂ ਅ, ਬਾਅਦ ਜਿਹੜਾ ਕਾਫੀ ਲੰਮਾ ਜਿਹੜਾ ਜਾਮ ਲੱਗਿਆ ਤੇ ਅ, ਪ੍ਰਸ਼ਾਸਨ ਵੱਲੋਂ ਆ ਕੇ ਅ, ਬੇਰੁਜ਼ਗਾਰ ਈਟੀਟੀ ਅਧਿਆਪਕਾਂ ਨਾਲ ਕਾਫੀ ਜਿਹੜਾ ਅ, ਭੱਦਾ ਜਿਹੜਾ ਸਲੂਕ ਕੀਤਾ ਗਿਆ। ਕੁਝ ਬੇਰੁਜ਼ਗਾਰ ਅਧਿਆਪਕਾਂ ਦੀਆਂ ਪੱਗਾਂ ਵੀ ਲੱਥੀਆਂ ਤੇ ਕੁਝ ਭੈਣਾਂ ਦੀਆਂ ਜਿਹੜਾ ਅ, ਚੁੰਨੀਆਂ ਤੱਕ ਫਾੜ ਦਿੱਤੀਆਂ ਗਈਆਂ ਤੇ ਕੁਝ ਜਿਹੜਾ ਬੇਰੁਜ਼ਗਾਰ ਅ, ਵੀਰਾਂ ਦੇ ਅ, ਜਿਹੜਾ ਅ, ਸੱਟਾਂ ਵੀ ਲੱਗੀਆਂ ਤੇ ਉਸ ਤੋਂ ਬਾਅਦ ਵੀ ਜਿਹੜਾ ਬੇਰੁਜ਼ਗਾਰ ਆਪਣੀਆਂ ਮੰਗਾਂ ਨੂੰ ਲੈ ਕੇ ਨਾਅਰੇਬਾਜ਼ੀ ਕਰਦੇ ਰਹੇ ਤੇ ਇਸ ਤਰੀਕੇ ਦੇ ਨਾਲ ਜੋ ਅੱਜ ਦੀ ਘਟਨਾ ਵਾਪਰੀ ਉਹ ਅ, ਤੁਹਾਨੂੰ ਦੱਸਿਆ। ਤੇ ਇਸ ਤੋਂ ਬਾਅਦ ਹੁਣ ਸਾਡੀ ਮੀਟਿੰਗ ਮਿਲੀ ਹੈ ਤੇ ਉਸ ਦਾ ਮੀਟਿੰਗ ਦੇ ਵਿੱਚ ਜੇ ਹੱਲ ਨਹੀਂ ਹੁੰਦਾ ਤੇ ਇੱਥੋਂ ਦਾ ਪ੍ਰਸ਼ਾਸਨ ਅ, ਆਪਣਾ ਸੀਆਈਡੀ ਤੇ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਇਹ ਗੱਲ ਕੰਨ ਖੋਲ ਕੇ ਸਾਡੀ ਸੁਣ ਲੈਣ, ਭਾਵੇਂ ਇਹਨੂੰ ਧਮਕੀ ਦੇ ਰੂਪ ਵਿੱਚ ਲੈ ਲੈਣ, ਭਾਵੇਂ ਬੇਨਤੀ ਦੇ ਰੂਪ ਦੇ ਵਿੱਚ ਲੈ ਲੈਣ। ਜੇ ਈਟੀਟੀ ਉਨਾਹਠ ਸੌ ਚੁਰਾਨਵੇਂ ਬੈਕਲਾੱਗ ਯੂਨੀਅਨ ਦਾ ਜੋ ਮੰਗਾਂ ਨੇ, ਚੁਰੰਜਾ ਸੌ ਬੰਦਾ ਜਿੰਨਾ ਕ- ਕਰੀਬ ਸਕਰੂਟਨੀ ਕਰਵਾ ਚੁੱਕਿਆ, ਜੇ ਉਹਨਾਂ ਨੂੰ ਜੁਆਇਨ ਨਹੀਂ ਕਰਾਇਆ ਜਾਂਦਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਤਗਾ- ਸੰਘਰਸ਼ ਆ ਉਹਨੂੰ ਹੋਰ ਤਿੱਖਾ ਰੂਪ ਦਿੱਤਾ ਜਾਊਗਾ। ਇਹ ਤਾਂ ਇੱਕ ਸਿਰਫ ਟੀਜ਼ਰ ਸਮਝ ਲਓ ਜਾਂ ਟ੍ਰੇਲਰ ਸਮਝ ਲਓ। ਇਸ ਕਰਕੇ ਜਿਹੜਾ ਸੰਘਰਸ਼ ਆ ਉਹਨੂੰ ਹੋਰ ਤਿੱਖਾ ਰੂਪ ਦੇ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੀਆਂ ਮੰਗਾਂ ਨੂੰ।